ਜਿੱਦਾਂ ਆਪ ਜੀ ਨੂੰ ਪਤਾ ਹੈ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਹੈਗੀਆਂ ਨਸ਼ਿਆਂ ਨੂੰ ਲੈ ਕੇ ਜਾਂ ਕਿਸੇ ਵੀ ਤਰੀਕੇ ਦਾ ਜਿਹੜਾ ਕ੍ਰਾਈਮ ਹੈ। ਉਹਦੇ ਨਾਲ ਨਾਲ ਜਿਹੜਾ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ ਹੈ ਤੇ ਅਕਸਰ ਨਵੇਂ ਸਾਲ 'ਚ ਇਹ ਦੇਖਿਆ ਜਾਂਦਾ ਹੈ ਕਿ ਉਹਦੇ ਸੈਲੀਬ੍ਰੇਸ਼ਨ ਦੀ ਆੜ ਦੇ ਵਿੱਚ ਕੁਝ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹੈ, ਉਹ ਇਲਾਕੇ ਦੇ ਵਿੱਚ ਹੁੱਲੜਬਾਜ਼ੀ ਕਰਨਾ, ਸ਼ਰਾਬ ਪੀ ਕੇ ਗੱਡੀ ਚਲਾਉਣਾ, ਜਿਸ ਕਰਕੇ ਕਈ ਹਾਦਸੇ ਵੀ ਹੋ ਜਾਂਦੇ ਹੁੰਦੇ, ਉਹ ਸ਼ਿਕਾਰ ਹੋ ਜਾਂਦੇ ਆ। ਤੇ ਉਹ ਜਿਹੜੀ ਸਾਰੀ ਐਕਟੀਵਿਟੀ ਹੈ, ਉੱਤੇ ਨੱਥ ਪਾਉਣ ਦੇ ਲਈ, ਉਹਨੂੰ ਰੋਕਣ ਦੇ ਲਈ ਸਾਡੇ ਵੱਲੋਂ ਰਾਊਂਡ ਦਾ ਕਲੌਕ ਨਾਕਾਬੰਦੀ ਕੀਤੀ ਜਾ ਰਹੀ ਹੈ ਜ਼ਿਲ੍ਹੇ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਜਿਹਦੇ ਵਿੱਚ ਸਾਡੇ ਜਿਹੜੇ ਸਾਰੇ ਡੀਐਸਪੀ ਸਾਹਿਬਾਨ ਹੈਗੇ ਆ, ਉਹ ਆਪ ਉਹਨੂੰ ਫਰੰਟ ਤੋਂ ਲੀਡ ਕਰ ਰਹੇ ਹੈ ਤੇ ਸਾਡੇ ਐਸਪੀ ਪੀਬੀਆਈ ਸਾਹਿਬ ਜਿਹੜੇ ਹੈਗੇ ਆ ਜਸਕੀਰਤ ਜੀ, ਓਵਰਆਲ ਇਹਨੂੰ ਸਾਰੇ ਆਪਰੇਸ਼ਨ ਨੂੰ ਦੇਖ ਰਹੇ ਆ। ਤੇ ਹੁਣ ਵੀ ਜਿਹੜੇ ਹੈਗੇ ਆ ਕਰੀਬ 28 ਦੇ ਕਰੀਬ ਅਸੀਂ ਡਰੰਕ ਐਂਡ ਡਰਾਈਵਿੰਗ ਦੇ ਚਲਾਨ ਅੱਜ ਵੀ ਕੱਟੇ ਨੇ ਤੇ ਇਹ ਸਾਡੀ ਜਿਹੜੀ ਹੈਗੀ ਹੈ ਨਾਕਾਬੰਦੀ, ਉਹ ਲੇਟ ਨਾਈਟ ਤੱਕ ਜਾਰੀ ਹੈ। ਇਹਦੇ ਨਾਲ ਨਾਲ ਮੈਂ ਮੀਡੀਆ ਦੇ ਰਾਹੀਂ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਿਛਲੇ 1 ਸਾਲ ਦੇ ਵਿੱਚ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਹੁਣ ਤੱਕ 1250 ਛੋਟੇ ਤੇ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ 1100 ਜਿਹੜੇ ਵਿਅਕਤੀ ਹਨ, ਜਿਹੜੇ ਕਿ ਨਸ਼ੇ ਦੇ ਉਹਨਾਂ ਨੂੰ ਪੀਣ ਦੇ ਵਿਕਟਿਮ ਸੀਗੇ, ਉਹਨਾਂ ਦਾ ਇਲਾਜ ਕਰਵਾਇਆ ਜਾ ਚੁੱਕਾ ਹੈ। ਤੇ ਇਹਦੇ ਨਾਲ ਨਾਲ ਇਹਨਾਂ ਚੋਂ ਕਈ ਵਿਅਕਤੀਆਂ ਨੂੰ ਟ੍ਰੇਨਿੰਗ ਦੇ ਕੇ, ਇਹਨਾਂ ਨੂੰ ਸਕਿੱਲ ਡਿਵੈਲਪਮੈਂਟ ਕਰਾ ਕੇ, ਇੰਡਸਟਰੀ ਨਾਲ ਟਾਈ ਅਪ ਕਰਕੇ ਇਹਨਾਂ ਨੂੰ ਅਸੀਂ ਰੋਜ਼ਗਾਰ ਵੀ ਦਿਲਵਾ ਰਹੇ ਹਾਂ। ਤੇ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਕਾਰਵਾਈ ਹੈ, ਉਹ ਲਗਾਤਾਰ ਜਾਰੀ ਹੈ। ਤੇ ਮੇਰੀ ਲੋਕਾਂ ਨੂੰ ਅਪੀਲ ਹੈ, ਜਿੱਦਾਂ ਆਪਾਂ ਨੂੰ ਪਤਾ ਹੈ ਨਿਊ ਈਅਰ ਆ ਰਿਹਾ ਹੈ, ਆਪ ਜੀ ਸੈਲੀਬ੍ਰੇਟ ਕਰਦੇ ਹੋ, ਬਟ ਪ੍ਰੋਪਰ ਇੱਕ ਆਪਣੇ ਜਿਹੜੇ ਹੈਗੇ ਆ ਬਿਲਕੁਲ ਪ੍ਰੋਪਰ ਲੀਗਲ ਤਰੀਕੇ ਨਾਲ, ਸੋਸ਼ਲੀ ਐਕਸੈਪਟੇਬਲ ਤਰੀਕੇ ਨਾਲ ਆਪਣੇ ਘਰਾਂ ਦੇ ਵਿੱਚ ਹੀ ਜਾਂ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੇ ਜਾਂ ਜਿੱਥੇ ਜਾਣਾ ਹੈ, ਉਹ ਨੋਰਮਸ ਦੇ ਵਿੱਚ ਰਹਿ ਕੇ ਹੀ ਆਪਣਾ ਸੈਲੀਬ੍ਰੇਸ਼ਨ ਕਰਨ। ਕਾਈਂਡਲੀ ਡਰਿੰਕ ਕਰਕੇ ਬਿਲਕੁਲ ਵੀ ਗੱਡੀ ਨਹੀਂ ਚਲਾਉਣੀ। ਸਾਡੀ ਜਿਹੜੀ ਟੀਮ ਆ, ਰਾਊਂਡ ਦਾ ਕਲੌਕ ਇੱਥੇ ਲੱਗੀਆਂ ਹੋਈਆਂ ਨੇ। ਐਟ the same time ਜਿਹੜੇ ਸਾਡੀ ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਹੈ, ਕਿਉਂਕਿ ਇਹ ਵੀ ਅਸੀਂ ਦੇਖਦੇ ਹਾਂ ਜਦੋਂ ਜਦੋਂ ਜਨਵਰੀ ਦਾ ਜਿਹੜਾ ਸਮੇਂ ਨੇੜਾ ਆਉਂਦਾ ਹੈ ਤੇ ਚਾਈਨਾ ਡੋਰ ਦਾ ਜਿਹੜਾ ਹੈਗਾ, ਚਾਈਨਾ ਡੋਰ ਦੀ ਵਿਕਰੀ ਕੀਤੀ ਜਾਂਦੀ ਹੈ ਇਲਾਕੇ ਦੇ ਵਿੱਚ, ਤੇ ਉੱਤੇ ਵੀ ਸਾਡੀ ਟੀਮ ਆ, ਜਿਹੜੀ ਫਲਾਈਂਗ ਟੀਮ ਹੈਗੀ ਹੈ, ਫਲਾਈਂਗ ਸਕੁਆਡ ਲਗਾਤਾਰ ਕੰਮ ਕਰ ਰਹੀ ਹੈ। ਅਸੀਂ ਅੱਜ ਵੀ ਇੱਕ ਪਰਚਾ ਦਿੱਤਾ ਹੈ ਜਿਹਦੇ ਵਿੱਚ ਅਸੀਂ ਦੋ ਵਿਅਕਤੀ ਜਿਹੜੇ ਹੈਗੇ ਆ ਚਾਈਨਾ ਡੋਰ ਦੇ ਜਿਹੜੀ ਵਿਕਰੀ ਕਰ ਰਹੇ ਸੀਗੇ, ਉਹਨਾਂ ਨੂੰ ਅਸੀਂ ਫੜਿਆ ਹੈ ਤੇ ਉਹਨਾਂ ਤੋਂ ਚਾਰ ਜਿਹੜੇ ਹੈਗੇ ਗੱਟੂ ਅਸੀਂ ਬਰਾਮਦ ਕੀਤੇ ਆ। ਤੇ ਇਹਦੇ ਨਾਲ ਨਾਲ ਅਸੀਂ ਡਰੋਨ ਰਾਹੀਂ, ਇਸ ਵਾਰੀ ਡਰੋਨ ਰਾਹੀਂ ਜਿਹੜੀ ਹੈਗੀ ਹੈ ਚਾਈਨਾ ਡੋਰ ਤੇ ਅਸੀਂ ਉੱਪਰੋਂ ਏਰੀਅਲ ਸਰਵੀਲਾਂਸ ਕਰਾਂਗੇ। ਪਿਛਲੀ ਵਾਰ ਵੀ ਅਸੀਂ ਜਿਹੜਾ ਹੈਗਾ ਇਸ ਤਰੀਕੇ ਦੀ ਮੁਹਿੰਮ ਕੀਤੀ ਸੀ, ਉਹਦੇ ਨਾਲੋਂ ਜਦੋਂ ਏਰੀਅਲ ਸਰਵੀਲਾਂਸ ਹੁੰਦਾ, ਕਾਫੀ ਵਧੀਆ ਉਹਦਾ ਸਾਨੂੰ ਰਿਸਪੌਂਸ ਮਿਲਿਆ ਸੀ ਤੇ ਸਿਮਲਰ ਆਪਾਂ ਏਰੀਅਲ ਸਰਵੀਲਾਂਸ ਦੇ ਰਾਹੀਂ ਵੀ ਜਿਹੜਾ ਚਾਈਨਾ ਡੋਰ ਤੇ ਨੱਥ ਪਾਵਾਂਗੇ।
ਸਰ, ਇਹ ਤਾਂ ਤੁਹਾਡਾ ਇੱਕ ਬਹੁਤ ਅੱਛਾ ਉਪਰਾਲਾ ਹੈਗਾ ਡਰਿੰਕ।
4 ਦਿਨ ਪਹਿਲਾਂ ਇੱਕ ਬਹੁਤ ਹੀ ਵੱਡੇ ਪੱਧਰ ਤੇ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਟਰੱਕਾਂ ਤੇ ਛੋਟੇ ਜਿਹੜੇ ਬਾਈਸਾਈਕਲਸ ਹੁੰਦੇ ਆ, ਟਰੋਲਿਆਂ ਤੇ, ਸਾਰਿਆਂ ਤੇ ਅਸੀਂ ਰਿਫਲੈਕਟਿਵ ਟੇਪ ਲਗਾਉਣਾ ਸ਼ੁਰੂ ਕੀਤਾ ਹੈ। ਹੁਣ ਤੱਕ ਕਰੀਬ 3000 ਰਿਫਲੈਕਟਿਵ ਟੇਪ ਅਸੀਂ ਲਗਾ ਚੁੱਕੇ ਹਾਂ ਤੇ ਇਸ ਤੋਂ ਅੱਗੇ ਹਜੇ ਵੀ ਸਾਡੀ ਟੀਮਾਂ ਜਿਹੜੀ ਹੈਗੀਆਂ ਟੇਪਾਂ ਲਾ ਰਹੀ ਹੈ। ਇਸ ਤੋਂ ਇਲਾਵਾ print media, electronic media, social media ਦੇ ਰਾਹੀਂ ਵੀ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਧੁੰਦ ਦੇ ਵਿੱਚ ਡਰਾਈਵਿੰਗ ਨੂੰ ਕਿਵੇਂ ਅਸੀਂ ਕਰਦੇ ਹਾਂ। ਉਹਨਾਂ ਨੂੰ ਅਸੀਂ ਇੱਕ ਤਾਂ ਕੋਸ਼ਿਸ਼ ਕਰੀਏ ਕਿ ਅਸੀਂ ਅਵੋਇਡ ਹੀ ਕਰੀਏ ਜਦੋਂ ਬਹੁਤ ਧੁੰਦ ਹੁੰਦੀ ਹੈ, ਜਿਵੇਂ ਲੇਟ ਨਾਈਟ ਜਾਂ ਅਰਲੀ ਮਾਰਨਿੰਗ। ਬਟ ਜੇ ਆਪਾਂ ਨੂੰ ਕਿਤੇ ਕਾਰਨਵਸ਼ ਐਮਰਜੈਂਸੀ ਜਾਣਾ ਪੈਂਦਾ ਹੈ ਤੇ ਸਲੋਲੀ ਗੱਡੀ ਚਲਾਈਏ, ਆਪਣਾ ਡਬਲ ਇੰਡੀਕੇਟਰ ਔਨ ਰੱਖੋ ਤੇ ਸਾਈਡ ਤੇ ਹੋ ਕੇ ਗੱਡੀ ਚਲਾਓ। ਤੇ ਇਹਦਾ ਜਿਹੜਾ ਹੈਗਾ, ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ। ਰਿਫਲੈਕਟਰ ਟੇਪ ਜ਼ਰੂਰ ਆਪਣੇ ਗੱਡੀਆਂ ਤੇ, ਪਾਰਟਿਕੂਲਰਲੀ ਜਿਹੜੇ ਵੱਡੇ ਟਰੋਲੇ ਹੁੰਦੇ ਉਹਨਾਂ ਤੇ ਲਵਾਓ। ਤੇ ਸਾਡੀ ਟੀਮਾਂ ਵੀ ਜਿਹੜੀ ਨਾਕਿਆਂ ਤੇ ਲੱਗੀ ਹੋਈ ਹੈ, ਉਹ ਵੀ ਲੋਕਾਂ ਨੂੰ ਲਗਾਤਾਰ ਅਵੇਅਰ ਕਰ ਰਹੀ ਹੈ। ਤੇ ਪਿਛਲੇ ਸਾਲ ਦੇ ਕੰਪੈਰੀਜ਼ਨ ਸਾਨੂੰ ਉਮੀਦ ਹੈ ਇਸ ਵਾਰੀ ਪਹਿਲੇ ਨਾਲੋਂ ਘੱਟ ਜਿਹੜੇ ਹੈਗੇ ਆ, ਜਾਂ ਅਸੀਂ ਕਹੀਏ ਕਿ ਜ਼ੀਰੋ ਹਾਦਸੇ ਅਸੀਂ ਐਕਸਪੈਕਟ ਕਰ ਰਹੇ ਨਹੀਂ ਹੋਵਾਂਗੇ।